ਦੇਖੋ ਜਿਹੜੀ ਇਹ ਗੱਲ ਹੈ ਇਸ ਗੱਲ ਦਾ ਜਾਂ ਤੇ ਉਹਨਾਂ ਨੂੰ ਨਹੀਂ ਪਤਾ ਜਾਂ ਪੋਲੇ ਪਾਲੇ ਲੋਕਾਂ ਨੂੰ ਜਿਹੜਾ ਉਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ ਜਿਹੜਾ ਇਲਜ਼ਾਮ ਡਾਈਂਗ ਇੰਡਸਟਰੀ ਤੇ ਸੀਟਾ ਪੀਜਾਂ ਤੇ ਲਾਂਦੇ ਨੇ ਮੈਂ ਚੈਲੰਜ ਨਾਲ ਇਹ ਗੱਲ ਕਹਿੰਨਾ ਉਹ ਕਹਿੰਦੇ ਵੀ ਡਾਈਂਗ ਇੰਡਸਟਰੀ ਨੇ ਦਰਿਆ ਗੰਦਾ ਕੀਤਾ ਮੈਂ 2 ਦਿਨ ਡਾਈਂਗ ਇੰਡਸਟਰੀ ਬੰਦ ਅਸੀਂ ਸ਼ਹਿਰ ਦੀ ਕਰ ਦਿੰਦੇ ਹਾਂ ਪੂਰੀ ਇੱਕ ਵੀ ਯੂਨਿਟ ਨਹੀਂ ਚੱਲੂਗਾ ਜੇ ਫਿਰ ਦਰਿਆ ਸਾਫ਼ ਨਾ ਹੋਇਆ ਕੌਣ ਜ਼ਿੰਮੇਵਾਰ ਹੋ ਉਹ ਦੱਸੋ ਮੈਨੂੰ ਅੱਗੇ ਵੀ ਕਰ ਚੁੱਕੇ ਆ ਦੋ ਤਿੰਨ ਵਾਰੀ ਸੈਂਪਲਿੰਗ ਵੀ ਹੋਈ ਅੱਧ ਦੇ ਕਿਲੋਮੀਟਰ ਤੋਂ ਔਰ ਜਿੱਥੇ ਆਊਟਲੈਟ ਦਾ ਪਾਣੀ ਜਾਂਦਾ ਉਹਨਾਂ ਨੂੰ ਰਿਪੋਰਟਾਂ ਦਿਖਾਣੇ ਆ ਉੱਥੇ ਬੀਓਡੀ ਸੀਓਡੀ ਕਿੰਨਾ ਹੁੰਦਾ ਆਪਾਂ ਯਾਰ ਪੜੇ ਲਿਖੇ ਬਦਿਆਂ ਜਿਹੜੇ ਲੱਗੇ ਆ ਇਸ ਕੰਮਾਂ ਦੇ ਵਿੱਚ ਆਪਾਂ ਜੇ ਦਰਿਆ ਖਰਾਬ ਹੈ ਦਰਿਆ ਦਾ ਪਾਣੀ ਦਾ ਸੈਂਪਲ ਲਈਏ ਇਹ ਚੋ ਦੇਖੀ ਨਿਕਲਦਾ ਕੀ ਏ ਕਿਉਂ ਦਰਿਆ ਗੰਦਾ ਹੋਇਆ ਕਿੰਨੇ ਕੀਤਾ ਕਿਹੜੀ ਇੰਡਸਟਰੀ ਯੂਜ਼ ਕਿਹੜਾ ਕੈਮੀਕਲ ਕੱਢੀ ਜਿਹਦਾ ਨੁਕਸਾਨ ਹੁੰਦਾ ਉਹ ਸਿੱਧੇ ਸੇ ਨੂੰ ਆਪਾਂ ਫੜੀਏ ਉਹਦੇ ਦੁਆਲੇ ਹੋਈਏ ਕਿ ਤੁਸੀਂ ਡਾਇਰੈਕਟ ਚਾਰ ਜਿਹੜੇ ਬੁੱਢਾ ਨਾਲਾ ਨੇ ਪੰਪਿੰਗ ਸਟੇਸ਼ਨ ਲੱਗੇ ਨੇ ਕਿੰਨਾ ਕੁ ਪਾਣੀ ਡਾਇਰੈਕਟ ਆ ਰਿਹਾ ਔਰ 50 ਸਾਲ ਦਾ ਗੰਦਾ ਹੋਇਆ ਇਹ ਚ ਗਾ ਪੰਜ ਪੰਜ 7 7 ਫੋਟੇ ਦਰਿਆ ਦੇ ਵਿੱਚ ਇਹਨੂੰ ਪੱਕਾ ਕੀਤਾ ਜਾਵੇ ਇਹਦੇ ਤੇ ਬੜਾ ਕੇ ਲਾਈਟਾਂ ਲਾਈ ਜਾਣ ਇਹਦੇ ਸੜਕਾਂ ਬਣਾਈਆਂ ਜਾਣ ਸੀਵਰ ਪਾ ਕੇ ਸੀਵਰ ਦੇ ਕਨੈਕਸ਼ਨ ਸ਼ਹਿਰ ਦੇ ਦੋਨੋਂ ਸਾਈਡਾਂ ਦੇ ਐਸਟੀਪੀ ਨਾਲ ਜੋੜੇ ਜਾਣ ਟ੍ਰੈਫਿਕ ਦੇ ਅੱਧਾ ਮਸਲਾ ਹੱਲ ਹੋ ਜੇ ਤਾਂ ਸੜਕਾਂ ਬਣ ਜਾਂਨ ਦਰਿਆ ਦੇ ਦੋਨੋਂ ਪਾਸੇ ਲਾਈਟਿੰਗ ਲੱਗ ਜੇ ਔਰ ਬੂਟੇ ਬ੍ਰਿਕਸ਼ ਲਾ ਦੜ ਅਸੀਂ ਹੈਲਪ ਕਰਨ ਨੂੰ ਤਿਆਰ ਆ ਨਾਂ ਸਰਕਾਰ ਦੇ ਹਾਂਜੀ ਇਹੋ ਜੀ ਕਾਲ ਦੇਣਾ ਸਸਤੀ ਰਾਜਨੀਤੀ ਹੈ ਨਹੀਂ ਨੁਕਸਾਨ ਹੁੰਦਾ ਕਰੋੜਾਂ ਰੁਪਏ ਦਾ ਇੰਡਸਟਰੀ ਦਾ ਨੁਕਸਾਨ ਹੋਣਾ ਅੱਜ ਜਿਹੜਾ ਬੰਦ ਕਰਾਈ ਇਹਨਾਂ ਨੇ ਕਰੋੜਾਂ ਰੁਪਏ ਟੈਕਸ ਦੇਂਦੀ ਸਰਕਾਰ ਸਾਡੇ ਸੈਂਪਲ ਵੀ ਅਸੀਂ ਚੈੱਕ ਕਰਵਾਏ ਨੇ ਕਈ ਵਾਰ ਜਿਹੜੀ ਅੱਜ 3 ਤਰੀਕ ਨੂੰ ਕਾਲ ਦਿੱਤੀ ਗਈ ਸੀ ਕਿ ਆਸੀ ਕਿ ਅਸੀਂ ਇੱਧਰ ਆ ਕੇ ਸੀਵਰੇਜ ਤੋੜਾਂਗੇ ਇਹ ਕਾਲ ਨੂੰ ਕਿੱਦਾਂ ਦੇਖਦੇ ਆਂ ਵੇਖੋ ਅਜੇ ਤੱਕ ਤੇ ਕੋਈ ਆਇਆ ਨਹੀਂ ਅਸੀਂ ਕਹਿੰਦੇ ਨਾ ਹੀ ਆਣ ਕੋਈ ਲੜਾਈ ਝਗੜਾ ਕਿਸੇ ਦਾ ਨਾ ਨਾ ਹੋਵੇ ਬੈਠ ਕੇ ਅਪੀਲ ਕਰ ਸਕਦੇ ਆ ਅਸੀਂ ਤੇ ਹੁਣ ਧਰਨਾ ਕਿੰਨੀ ਦੇਰ ਤੱਕ ਜਾਰੀ ਹੈ ਤੁਹਾਡਾ ਤਾਂ ਦੋ ਘਟੇ ਧਰਨਾ ਨਹੀਂ ਹੈਗਾ ਸਾਡਾ ਸਾਡੀ ਇਹ ਮੀਟਿੰਗ ਲੋਕਾਂ ਨੂੰ ਦੱਸਿਆ ਤਰਨਾ ਨਹੀਂ ਕੋਈ ਅਸੀਂ ਉਹਨਾਂ ਦੇ ਮੁਕਾਬਲੇ ਚ ਲਾਇਆ ਅਸੀਂ ਤੇ ਲੋਕਾਂ ਨੂੰ ਦੱਸਿਆ ਵੀ ਅਸੀਂ ਪਾਣੀ ਸਾਫ਼ ਕਰ ਰਹੇ ਹਾਂ ਸਾਡਾ ਕਰੋੜਾਂ ਰੁਪਏ ਖਰਚ ਹੁੰਦਾ ਲੋਕਾਂ ਨੂੰ ਜਾਨੂ ਕਰਾਇਆ ਸੀ ਇਸ ਗੱਲ ਤੇ ਸਰਕਾਰ ਨਾਲ ਤੁਸੀਂ ਇਦਾਂ ਨਹੀਂ ਸਰਕਾਰ ਦੇ ਖਿਲਾਫ ਅਸੀਂ ਕਿਉਂ ਧੰਨ ਦਿਆ ਕੇ ਸਰਕਾਰ ਨਾਲ ਲੱਗੀ ਸਾਡੀ ਹੈਲਪ ਕਰਦੀ ਡੀਸੀ ਸਾਹਿਬ ਹੈਲਪ ਕਰਦੇ ਨੇ ਸੀਪੀ ਸਾਹਿਬ ਹੈਲਪ ਕਰਦੇ ਸਾਰੀਆਂ ਫੋਰਸਾਂ ਲਾਈਆਂ ਉਹਨਾਂ ਨੇ ਇਹ ਇੰਡਸਟਰੀ ਜਿਹੜੀ ਇੱਕ ਰੀਡ ਦੀ ਹੱਡੀ ਇਹ ਇਹ ਪੰਜਾਬ ਦੀ ਜਿਹੜੀ ਇੰਡਸਟਰੀ ਹੈ ਇਹਨੂੰ ਪ੍ਰਸ਼ਾਸਨ ਸਾਥ ਦੇ ਰਿਹਾ ਵਿਚਾਰਾ ਅਸੀਂ ਕਿਉਂ ਕਿਸੇ ਨੂੰ ਗਲਤ ਕਹੀਏ ਉਹ ਸਾਡੀ ਹੈਲਪ ਕਰਦੇ ਆ ਪ੍ਰਸ਼ਾਸਨ ਪੂਰੀ ਕੀ ਦੇਖਦੀ ਹੈ ਕਿਸ ਤਰ੍ਹਾਂ ਕਿਉਂ ਕਾਲ ਦਿੱਤੀ ਗਈ ਹੈ ਨਹੀਂ ਕਾਲ ਐਕਚੁਅਲ ਪਤਾ ਲੀ ਉਹਨਾਂ ਨੂੰ ਵੀ ਸੀਟਪੀ ਦਾ ਕਸੂਰ ਨਹੀਂ ਇਹ ਦਰਿਆ ਜਿਹੜਾ ਸਾਰੇ ਸ਼ਹਿਰ ਦਾ ਪਾਣੀ ਇੱਥੇ ਜਾ ਰਿਹਾ ਯਾਰ ਤੁਸੀਂ ਤੁਹਾਨੂੰ ਪਤਾ ਤੁਸੀਂ ਦੇਖੇ ਨੇ ਕਿੱਦਾਂ ਪੰਪਿੰਗ ਸਟੇਸ਼ਨ ਲੱਗੇ ਨੇ ਆ ਨਾਲਾ ਸਿੱਧਾ ਫੀਲਡ ਗਾਂ ਦੇ ਵਿੱਚੋਂ ਆ ਰਿਹਾ ਕਿੰਨਾ ਪਾਣੀ ਜਾ ਰਿਹਾ ਉਹ ਚ ਕਿੰਨੇ ਐਮਐਲਡੀ ਪਾਣੀ ਡੈਕਟ ਜਾ ਰਿਹਾ ਡੈਕਟ ਚਾਰਜ ਪੰਪਿੰਗ ਸਟੇਸ਼ਨ ਲੱਗੇ ਗੰਦਾ ਪਾਣੀ ਜਾ ਰਿਹਾ ਸ਼ਹਿਰ ਚ ਘਰ ਘਰ ਤੇ ਜਾ ਰਹੀ ਦਸਤੀ ਲੱਗੀ ਇੱਥੇ ਇਹ ਸਰਕਾਰਾਂ ਦਾ ਕੰਮ ਹੈ ਸਾਡਾ ਤੇ ਨਹੀਂ ਕਿਸਾਨ ਦੇ ਨਾਮ ਨਾਲ ਕਿਸਾਨ ਜਿੱਥੇ ਬੰਦਿਆਂ ਨੂੰ ਸਮਰਥਨ ਦਿੱਤਾ ਉਹ तकरीबन 23 ਉਹ ਐਦਾਂ ਐਦਾਂ ਨਾ ਅਸਲੀਅਤ ਨਹੀਂ ਪਤਾ ਕਿਸੇ ਨੂੰ ਜੇ ਉਹ ਚੋਂ ਐਮਐਲਡੀ ਆ ਨਿਕਲਦੀ ਸਲੱਜ ਪਾਣੀ ਸਾਫ਼ ਕਰਦੇ ਆ ਤਾਂ ਹੀ ਲੱਖਾਂ ਰੁਪਏ ਸਲੱਜ ਦਾ ਦਿੰਦੇ ਆ ਜੀ ਸਾਡੀ ਟੀਮ ਪ੍ਰੈਸ ਕਾਨਫਰੰਸ ਰੱਖ ਲੋ ਅਸੀਂ ਰੱਖਦੇ ਆ ਜਲਦੀ ਬਣਾਣਾ ਮੈਂ ਪ੍ਰੋਪੋਜ਼ਲ ਤੁਹਾਨੂੰ ਦਿਖਾਣੇ ਆ ਪਾਣੀ ਕਿੱਦਾਂ ਟਰੀਟ ਹੁੰਦਾ ਔਰ ਕੀ ਹੁੰਦਾ ਕਿਸੇ ਪੱਕਾ ਰੱਖਦੇ ਆ ਤੁਹਾਨੂੰ ਬਾਅਦ ਦੇ ਜੀ ਸਰ ਜਿਹੜਾ ਅੱਜ ਮੋਰਚਾ ਕਾਲੇ ਪਾਣੀ ਦਾ ਜਿਹੜਾ ਤਿੰਨ ਤਰੀਕ ਨੂੰ ਕਾਲ ਦਿੱਤੀ ਸੀ ਕਿ ਦੇਖੋ ਇਹ ਕਾਲਾ ਪਾਣੀ ਮੋਰਚੇ ਨੇ ਜਿਹੜੀ ਕਾਲ ਦਿੱਤੀ ਸੀ ਅਸੀਂ ਜਿਹੜੇ ਡਾਈੰਗ ਇੰਡਸਟਰੀ ਦੇ ਆਊਟਲੈਟ ਆ ਸੀਟਪੀ ਦੇ ਆਊਟਲੈਟ ਆ ਬੰਦ ਕਰਨੇ ਆ ਕਿਉਂਕਿ ਉਹ ਲੋਕਾਂ ਨੂੰ ਨਾ ਗੁੰਮਰਾ ਕਰਦੇ ਰਿਹਾ ਪਿੰਡਾਂ ਜਾ ਕੇ ਕਿ ਇਹ ਅਨਟਰੀਟਡ ਪਾਣੀ ਜਿਹੜਾ ਉਹ ਬੁੱਢੇ ਨਾਲੇ ਚ ਪਾ ਰਿਹਾ ਜਦੋਂ ਕਿ ਮੈਂ ਦੱਸਣਾ ਚਾਹੁੰ ਜਿੱਚ 250 ਕਰੋੜ ਰੁਪਏ ਇੰਡਸਟਰੀ ਨੇ ਆਪ ਇਨਵੈਸਟ ਕੀਤਾ ਤੇ 50 ਕਰੋੜ ਰੁਪਏ ਦੇ ਕਰੀਬ ਜਿਹੜੀ ਸਾਨੂੰ ਸਬਸਿਡੀ ਮਿਲੀ ਜੇ ਮੈਂ ਆਪਣੀ ਕੱਲੀ ਇੰਡਸਟਰੀ ਦੀ ਗੱਲ ਕਰਾਂ ਮੈਂ ਇੱਕ ਮੈਂਬਰ ਆ ਉਹਦਾ ਇੰਡਸਟਰੀ ਦਾ ਜਦੋਂ ਕਿ ਸੈਂਕੜੇ ਮੈਂਬਰ ਆ ਸੀਟੀਬ ਨਾਲ ਜਿਹੜੇ ਜੁੜੇ ਹੋਇਆ ਔਰ ਮੈਂ 1.5 ਕਰੋੜ ਰੁਪਏ ਆਪਣੇ ਇਨਵੈਸਟ ਕੀਤਾ ਆਪਣੀ ਜੇਬ ਚੋਂ ਇਨਵੈਸਟ ਕੀਤਾ ਇਹ ਪਲਾਂਟ ਲੱਗਣ ਵਾਸਤੇ ਔਰ 4.5 ਲੱਖ ਰੁਪਏ ਮਹੀਨੇ ਦਾ ਮੈਂ ਬਿੱਲ ਦੇ ਰਿਹਾ ਪਾਣੀ ਸਾਫ ਹੋਣ ਵਾਸਤੇ ਔਰ ਜਿਹੜਾ ਸੀ 4.5 ਲੱਖ ਰੁਪਏ ਮਹੀਨੇ ਦਾ ਬਿੱਲ ਦੇ ਰਿਹਾ ਕੀ ਉਹ ਲੱਗਦਾ ਲੈ ਵੀ ਅਸੀਂ ਅਨਟ੍ਰੀਟਡ ਪਾਣੀ ਪ ਜੇ 4.5 ਲੱਖ ਰੁਪਏ ਬਿੱਲ ਦੇਣੇ ਆ ਤਾਂ ਸਹੀ ਟਰੀਟ ਕਰਕੇ ਪਾਣੀ ਸਾਡੇ ਜਿਹੜੇ ਜੰਤਰ ਲੱਗੇ ਉਹ ਪਾਣ ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਸੀਟਪੀ ਆ ਇਹਨੂੰ ਹਰ ਹਫਤੇ 10 ਦਿਨ ਬਾਅਦ ਸਰਪ੍ਰਾਈਜ਼ ਵਿਜ਼ਿਟ ਹੁੰਦੀ ਆ ਜਿਹੜੀ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਸਟਾਫ ਆ ਕੇ ਇਹਦੀ ਚੈਕਿੰਗ ਕਰਦੇ ਆ ਔਰ ਇਹਦੀ ਜਿਹੜੀ ਲੈਬੋਰੀ ਜੈਗਰ ਬੋਟਾ ਜਿਹੜੀਆਂ ਔਰ ਨਾਰਮਲ ਆਉਂਦੀਆਂ ਤਾਂ ਹੀ ਸੀਟਪੀ ਚੱਲ ਰਿਹਾ ਸੈਂਟਰਲ ਪੋਲੂਸ਼ਨ ਬੋਰਡ ਦੀਆਂ ਟੀਮਾਂ ਆਉਂਦੀ ਰਹਿੰਦੀਆਂ ਸਰਪ੍ਰਾਈਜ਼ ਵਿਜ਼ਿਟ ਕਰਦੀਆਂ ਔਰ ਜੋ ਚੈੱਕ ਕਰਦੀਆਂ ਉਹ ਪਲਾਂਟ ਨੂੰ ਬਿਲਕੁਲ ਓਕੇ ਪਾਉਂਦੀਆਂ ਇਹੜੇ ਸਾਡੇ ਰਿਪੋਰਟਾਂ ਬਿਲਕੁਲ ਅਕੋਰਡਿੰਗ ਟੂ ਪੈਰਾਮੀਟਰ ਹੁੰਦੀਆਂ ਇਸ ਕਰਕੇ ਸੀਟਬੀ ਚੱਲ ਰਿਹਾ ਹੈ ਰਾਜਸਥਾਨ ਤੱਕ ਦੀਆਂ ਟੀਮਾਂ ਸਾਡੇ ਕੋਲ ਆਉਂਦੀਆਂ ਅਗਰ ਜਿਹੜੇ ਸਾਡੇ ਪਲਾਂਟ ਵੇਡ ਕਰਕੇ ਉਹ ਸਾਡੀਆਂ ਰਿਪੋਰਟਾਂ ਕਰਦੀਆਂ ਰਿਪੋਰਟਾਂ ਪੁਆਇੰਟ ਆਉਂਦੀਆਂ ਤਾਂ ਚੱਲਦੀਆਂ ਇਹ ਲੋਕ ਸਿਰਫ ਲੋਕਾਂ ਨੂੰ ਗੁੰਮਰਾ ਕਰ ਰਿਹਾ ਜਦੋਂ ਕਿ ਸਾਡੀ ਇੰਡਸਟਰੀ ਜਿਹੜੀ ਹੈ ਲੱਖਾਂ ਲੋਕਾਂ ਨੂੰ ਰੁਜ਼ਗਾਰ ਦੇ ਰਹੀ ਹੈ ਮੈਂ ਪੁੱਛਣਾ ਚਾਹੁੰਦਾ ਇਹਨਾਂ ਜਿਹੜੇ ਬਣੇ ਫਿਰਦੇ ਕਾਲੇ ਪਾਣੀ ਵਾਲੇ ਕੀ ਇਹਨਾਂ ਨੇ ਇੱਕ ਵੀ ਬੰਦੇ ਨੂੰ ਰੁਜ਼ਗਾਰ ਦਿੱਤਾ ਅਜੇ ਤੱਕ ਕੀ ਇਹ ਇਹਨਾਂ ਨੇ ਅਜੇ ਤੱਕ ਅਸੀਂ ਤਾਂ 4.5 ਲੱਖ ਰੁਪਏ ਮੇਰੇ ਵਰਗਾ ਇੱਕ ਬੰਦਾ ਇਨਵੈਸਟ ਕਰ ਰਿਹਾ ਬੁੱਢੇ ਨਾਲ ਨੂੰ ਪਾਣੀ ਸਾਫ ਕਰਨੇ ਹਰ ਮੰਥ ਇੱਕ ਮਹੀਨੇ ਦਾ ਕੀ ਇਹਨਾਂ ਨੇ 5 ਪੈਸੇ ਵੀ ਕਦੀ ਖਰਚ ਕੀਤੇ ਆ ਬੁੱਢੇ ਨਾਲ ਨੂੰ ਸਾਫ ਕਰਨ ਵਾਸਤੇ ਪਰ ਇਹਨਾਂ ਦੀ ਕਾਲ ਨੂੰ ਕਿੱਦਾਂ ਦੇਖਦੇ ਹੋ ਜੀ ਇਹਨਾਂ ਦੀ ਕਾਲ ਇਹਨਾਂ ਦੀ ਕਾਲ ਦੇਖੋ ਇਹਨਾਂ ਦਾ ਨਾ ਇੱਕ ਮੰਤਵ ਆ ਇਹਨਾਂ ਦਾ ਕੋਈ ਮਕਸਦ ਆ ਜਾਂ ਤਾਂ ਬਲੈਕਮੇਲ ਕਰਕੇ ਇੰਡਸਟਰੀ ਤੋਂ ਪੈਸੇ ਇਕੱਠੇ ਕਰਨਾ ਜਾਂ ਜਿਵੇਂ ਆਉਣ ਵਾਲੇ ਟਾਈਮ ਤੇ ਇਹਨਾਂ ਦੇ ਦਿਮਾਗ 'ਚ ਨਾ ਇੱਕੋ ਗੱਲ ਆ ਕਿ ਅਸੀਂ ਲੋਕਾਂ ਨੂੰ ਜਿਵੇਂ ਪਿਛਲੇ ਟਾਈਮ 'ਚ ਪਤਾ ਹੀ ਆ ਲੋਕ ਕਮੂਦਾ ਲੈ ਕੇ ਅਸੀਂ ਇਲੈਕਸ਼ਨਾਂ ਜਾਵਾਂਗੇ ਔਰ ਅਹੀਂ ਇਲੈਕਸ਼ਨ ਆ ਜਾਈ ਕੱਲ ਨੂੰ ਐਮ.ਐਲ.ਏ ਬਣ ਜਾਗੇ ਵਿਧਾਨ ਸਭਾ ਚ ਇਲੈਕਸ਼ਨ ਲੜਾਂਗੇ ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਹ ਜਿਹੜੇ ਬਿਲਕੁਲ ਝੂਠਾ ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾ ਨਹੀਂ ਕਰ ਸਕਦੇ ਅੱਜ ਇੰਡਸਟਰੀ ਸਾਰੀ ਖੜੀ ਹੋ ਗਈ ਆ ਇਕੱਠੀ ਹੋ ਗਈ ਆ ਔਰ ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ ਦੱਸਾਂਗੇ ਕਿ ਅਸੀਂ ਪਾਣੀ ਬਿਲਕੁਲ ਸਾਫ਼ ਕਰਕੇ ਪਾ ਰਹੇ ਆ ਇਹ ਗੁੰਮਰਾ ਨਹੀਂ ਕਰ ਸਕਣਗੇ ਲੋਕਾਂ ਨੂੰ ਕਿਸਾਨ ਜਥੇਬੰਦੀਆਂ ਦਾ ਸਮਰਥਨ ਉਹ ਇਹਨੂੰ ਕਿੱਦਾਂ ਦੇਖਦੇ ਲੋ ਕਿਸਾਨ ਜਥੇਬੰਦੀਆਂ ਦੇ ਤਾਂ ਮੈਂ ਗੱਲ ਹੀ ਨਹੀਂ ਕਰਦਾ ਕਿਸਾਨ ਜਥੇਬੰਦੀਆਂ ਨੇ ਵੇਖਿਆ ਪਿਛਲੇ ਟਾਈਮ ਤੇ ਕਿਸ ਤਰ੍ਹਾਂ ਮੋਰਚੇ ਲਈ ਰੱਖੇ ਤਿੰਨ ਕਾਨੂੰਨ ਵਾਪਸ ਹੋ ਗਏ ਉਥੇ ਕਿੰਨੀਆਂ ਏਜੰਸੀਆਂ ਬੈਠੀਆਂ ਰਹੀਆਂ ਕਿੰਨੀਆਂ ਜਥੇਬੰਦੀਆਂ ਬੈਠੀਆਂ ਰਹੀਆਂ ਔਰ ਇੱਥੇ ਆ ਕੇ ਸਾਰੀਆਂ ਲੜਪੀਆਂ ਆਪਸ ਵਿੱਚ ਇਹ ਦੇਖੋ ਕੁਝ ਜਿਹੜੀ ਕਿਸਾਨ ਜਥੇਬੰਦੀਆਂ ਕੁਝ ਸਹੀ ਹੋਣਗੀਆਂ ਅੱਜ ਉਹ ਵੀ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਬਣੇ ਹੋ ਜਿਨ੍ਹਾਂ ਕੋਲ ਇੱਕ ਮਰਲਾ ਜ਼ਮੀਨ ਨਹੀਂ ਹੈਗੀ ਉਹ ਵੀ ਆਪਣੇ ਉਹਨੂੰ ਔਖੋ ਦੀ ਪ੍ਰਧਾਨ ਗਵਾਉਂਦੇ ਆ ਕਿਉਂਕਿ ਇਹਨਾਂ ਦਾ ਮਕਸਦ ਸਿਰਫ ਇੱਕ ਸੰਗਠਨ ਬਣਾ ਕੇ ਲੋਕਾਂ ਨੂੰ ਗੁੰਮਰਾ ਕਰਨਾ ਲੋਕਾਂ ਨੂੰ ਬਲੈਕਮੇਲ ਕਰਨਾ ਔਰ ਕੁਝ ਨਹੀਂ ਆ ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਮਾਰੀਆਂ ਨਹੀਂ ਕਿਸਾਨ ਜਥੇਬੰਦੀਆਂ ਬਹੁਤ ਵਧੀਆ ਵੀ ਕੰਮ ਕਰ ਰਹੀਆਂ ਪਰ ਜਿਨ੍ਹਾਂ ਦੇ ਇੱਕ ਮਰਲਾ ਜ਼ਮੀਨ ਨਹੀਂ ਉਹ ਕਿਵੇਂ ਪ੍ਰਧਾਨ ਬਣ ਗਏ ਇਹਨਾਂ ਦੀ ਇਨਵੈਸਟੀਗੇਸ਼ਨ ਕਰੋ ਇਹਨਾਂ ਦਾ ਉਹਨਾਂ ਨੂੰ ਕਹੋ ਲੈ ਵੀ ਆਪਣੇ ਪ੍ਰਾਪਰਟੀ ਦਾ ਜਿਹੜਾ ਜ਼ਮੀਨ ਦਾ ਸਾਨੂੰ ਰਿਕਾਰਡ ਲਿਆ ਕੇ ਦਿਓ ਉਹ ਕਿਵੇਂ ਪ੍ਰਧਾਨ ਬਣ ਗਏ ਉਹ ਕਿਉਂ ਬਣੇ ਪ੍ਰਧਾਨ ਤੁਹਾਨੂੰ ਪਤਾ ਹੈ